ਵਾਰ ਕਹਿੰਦੇ ਆ ਹੱਲੇ ਨੂੰ। ਇੱਕ ਮਰਦ ਦੀ, ਯੋਧੇ ਦੀ ਵਾਰ ਗਾਉਣ ਲੱਗੇ ਆ, ਜਿਹਨੇ ਦੇਸ਼ ਨੂੰ ਆਜ਼ਾਦ ਕਰਵਾਉਣ ਲਈ ਆਪਣਾ ਆਪ ਕੁਰਬਾਨ ਕੀਤਾ। ਇਨਕਲਾਬੀਆਂ ਦੇ ਸਿਰ ਦੇ ਉੱਤੇ ਦੇਸ਼ ਬਣਦੇ ਨੇ, ਸੱਚੇ ਬੋਲ ਹੀ ਤਾਂ ਫਾਂਸੀ ਦਿਆਂ ਰੱਸਿਆਂ ਤੇ
ਹਾਂ, ਉਪਦੇਸ਼ ਬਣਦੇ ਨੇ। ਉਹ ਦੇਸ਼ ਬਚਾਇਆ ਗਿਆ।
ਆ ਦੇਸ਼ ਬਚਾਇਆ ਗਿਆ।
ਸੱਚ ਹੈ।
ਉਹ ਚਰਖੇ ਡਾਹ ਕੇ ਤਾਂ ਕੇਵਲ ਖੇਸ ਬਣਦੇ।
ਕੇਵਲ ਖੇਸ ਬਣਦੇ ਨੇ।
ਸੰਗਤ ਜੀ, ਗੋਰਿਆਂ ਨੇ ਇਸ ਦੇਸ਼ ਨੂੰ ਗੁਲਾਮ ਕੀਤਾ। ਪੰਜਾਬ ਦੀ ਧਰਤੀ ਸਭ ਤੋਂ ਬਾਅਦ ਦੇ ਵਿੱਚ ਗੁਲਾਮ ਹੋਈ, ਪਰ ਸਭ ਤੋਂ ਪਹਿਲਾਂ ਆਜ਼ਾਦੀ ਦਾ ਮੁੱਢ ਪੰਜਾਬ ਦੀ ਧਰਤੀ ਤੋਂ ਬੱਝਾ। ਮੈਂ ਜ਼ਿਕਰ ਕਰਨ ਲੱਗਾ ਉਸ ਮਰਦ ਦਾ, ਉਸ ਯੋਧੇ ਦਾ। ਖਾਲਸਾ ਜੀ, ਜਦੋਂ ਉੱਨੀ ਸੌ ਉੱਨੀ ਤੇਰਾਂ ਅਪ੍ਰੈਲ ਦੀ ਵਿਸਾਖੀ, ਜਲਿਆਂ ਵਾਲੇ ਬਾਗ ਦਾ ਸਾਕਾ, ਸਰ ਮਾਈਕਲ ਓਡਵਾਇਰ, ਉਹਨੇ ਆਪਣੇ ਕੋਲੇ ਜਨਰਲ ਡਾਇਰ ਨੂੰ ਬੁਲਾਇਆ ਤੇ ਨਿਹੱਥਿਆਂ ਦੇ ਉੱਤੇ ਗੋਲੀਆਂ ਚਲਵਾਈਆਂ। ਜਦੋਂ ਸਾਡੇ ਦੋ ਨੇਤਾ ਡਾਕਟਰ ਸੈਫੂਦੀਨ ਕਿਚਲੂ ਤੇ ਡਾਕਟਰ ਸਤਪਾਲ ਸ਼ਰਮਾ, ਉਹਨਾਂ ਦੀਆਂ ਗ੍ਰਿਫਤਾਰੀਆਂ ਹੋ ਗਈਆਂ, ਕਿਉਂਕਿ ਸਰਕਾਰ ਨੇ ਉਸ ਵੇਲੇ ਇੱਕ ਕਾਨੂੰਨ ਲਾਗੂ ਕੀਤਾ ਸੀ, ਰੋਲ ਐਕਟ ਬਿੱਲ।
ਹਾਂਜੀ।
ਉਹਦਾ ਮਤਲਬ ਸੀ ਕਿ ਜੇ ਕੋਈ ਸਰਕਾਰ ਦੇ ਖਿਲਾਫ ਆਵਾਜ਼ ਚੁੱਕੇਗਾ, ਉਹਨੂੰ ਚੁੱਕ ਕੇ ਜੇਲ੍ਹ ਦੇ ਵਿੱਚ ਸੁੱਟ ਦਿਓ, ਤੇ ਜੇ ਕੋਈ ਮੁਖਾਲਫਤ ਕਰੇ ਉਹਦੇ ਗੋਲੀ ਮਾਰ ਕੇ ਉਹਨੂੰ ਖਤਮ ਕਰ ਦਿਓ।
ਹਾਂ,
ਤੇ ਉਸ ਵੇਲੇ ਪੰਜਾਬੀਆਂ ਨੇ ਉਸ ਬਿੱਲ ਦਾ ਵਿਰੋਧ ਕੀਤਾ। ਸਾਡੇ ਦੋ ਨੇਤਾਵਾਂ ਨੂੰ ਜੇਲ੍ਹਾਂ 'ਚ ਡੱਕਿਆ ਗਿਆ। ਉਹਨਾਂ ਨੂੰ ਰਿਹਾ ਕਰਵਾਉਣ ਦੇ ਲਈ ਜਲਿਆਂ ਵਾਲੇ ਬਾਗ ਦੇ ਵਿੱਚ ਬਹੁਤ ਵੱਡਾ ਇਕੱਠ ਹੋਣਾ ਸੀ। ਉਸ ਇਕੱਠ ਨੂੰ ਰੋਕਣ ਵਾਸਤੇ ਪੰਜਾਬ ਦੇ ਗਵਰਨਰ ਮਾਈਕਲ ਅਡਵਾਇਰ ਨੇ ਇੱਕ ਚਿੱਠੀ ਪਾ ਕੇ ਜਲੰਧਰ ਤੋਂ ਜਨਰਲ ਡਾਇਰ ਨੂੰ ਬੁਲਾਇਆ। ਜਨਰਲ ਡਾਇਰ ਦੇ ਕਹਿਣ ਦੇ ਉੱਤੇ ਕਹਿੰਦੇ ਸਾਢੇ ਛੇ ਮਿੰਟ ਗੋਲੀ ਚੱਲੀ ਜਲਿਆਂ ਵਾਲੇ ਬਾਗ ਦੇ ਵਿੱਚ, ਸਤਾਰਾਂ ਸੌ ਦੇ ਕਰੀਬ ਗੋਲੀਆਂ ਚੱਲੀਆਂ ਤੇ ਤੇਰਾਂ ਸੌ ਦੋ ਉੱਥੇ ਸ਼ਹੀਦ ਹੋ ਗਏ।
ਸੱਚ ਹੈ,
ਇੱਕ ਬੀਬੀ ਨੇ ਜਦੋਂ ਆਪਣੇ ਬੱਚੇ ਦੀ ਲਾਸ਼ ਵੇਖੀ ਨਾ, ਢਾਈ ਸਾਲਾਂ ਦਾ ਬੱਚਾ ਸੀ, ਆਪਣੇ ਘਰ ਵਾਲੇ ਦੀ ਲਾਸ਼ ਵੇਖੀ। ਸਰਦਾਰ ਊਧਮ ਸਿੰਘ ਉੱਥੇ ਸੇਵਾ ਦੇ ਵਿੱਚ ਲੱਗਿਆ ਹੋਇਆ ਸੀ, ਜਿਹਦਾ ਜ਼ਿਕਰ ਕਰਨ ਲੱਗਾ। ਸੰਗਤ ਜੀ, ਉਹ ਸਰਦਾਰ ਊਧਮ ਸਿੰਘ ਲੰਡਨ ਦੀਆਂ ਗਲੀਆਂ ਦੇ ਵਿੱਚ ਅੱਜ ਵੀ ਉਹਦੇ ਨਾਮ ਦੀ ਦਹਿਸ਼ਤ ਹੈ। ਇੰਗਲੈਂਡ ਦੀਆਂ ਗਲੀਆਂ ਵਿੱਚ ਅੱਜ ਵੀ ਉਹਦੇ ਨਾਮ ਦੀ ਦਹਿਸ਼ਤ ਹੈ, ਜਿਹੜਾ ਅੱਜ ਵੀ ਸਾਡੇ ਦਿਲਾਂ ਦੇ ਵਿੱਚ ਚੌਂਕੜੇ ਮਾਰ ਕੇ ਬੈਠਾ।
ਸੱਚ ਹੈ।
ਉਹ ਸੇਵਾ ਵਾਸਤੇ ਜਲਿਆਂ ਵਾਲੇ ਬਾਗ ਦੇ ਵਿੱਚ ਗਿਆ, ਲਾਸ਼ਾਂ ਨੂੰ ਸੰਭਾਲਣ ਵਾਸਤੇ ਜਲਿਆਂ ਵਾਲੇ ਬਾਗ 'ਚ ਗਿਆ। ਜਦੋਂ ਉਸ ਬੀਬੀ ਨੇ ਆਪਣੇ ਬੱਚੇ ਤੇ ਘਰ ਵਾਲੇ ਦੀ ਲਾਸ਼ ਵੇਖੀ ਨਾ, ਉਹਨੇ ਉੱਚੀ ਜਿਹੀ ਚੀਕ ਮਾਰੀ। ਉਹਦੀ ਚੀਕ ਅੰਮ੍ਰਿਤਸਰ ਦੀਆਂ ਗਲੀਆਂ ਦੇ ਵਿੱਚ ਗੂੰਜੀ। ਕਹਿੰਦੀ, ਵੀਰਾ, ਕੋਈ ਹੋਵੇਗਾ ਮਾਂ ਦਾ ਪੁੱਤ ਜਿਹੜਾ ਮੇਰੇ ਪੁੱਤ ਦੇ ਵਗੇ ਹੋਏ ਖੂਨ ਦਾ ਬਦਲਾ ਲਵੇਗਾ।
ਕੋਈ ਹੋਵੇਗਾ ਮਾਈ ਦਾ ਲਾਲ ਜਿਹੜਾ ਨਿਰਦੋਸ਼ੀਆਂ ਦੇ ਵਗੇ ਹੋਏ ਖੂਨ ਦਾ ਬਦਲਾ ਲਵੇ। ਉਹ ਬੋਲੀ ਸੀਨਾ ਚੀਰ ਗਈ ਸਰਦਾਰ ਊਧਮ ਸਿੰਘ ਦੀ। ਖਾਲਸਾ ਜੀ, ਚੱਕ ਕੇ ਜਲਿਆਂ ਵਾਲੇ ਬਾਗ ਦੀ ਮਿੱਟੀ ਯੋਧੇ ਨੇ ਮੱਥੇ ਦੇ ਨਾਲ ਲਾਈ। ਗੁਰੂ ਰਾਮਦਾਸ ਸੱਚੇ ਪਾਤਸ਼ਾਹ ਜੀ ਦੇ ਚਰਨਾਂ 'ਚ ਅਰਦਾਸਾਂ ਸੋਧੇ, ਮਹਾਰਾਜ ਮਿਹਰਾਂ ਕਰਿਓ, ਇਹ ਦੋ ਬੰਦੇ ਹੁਣ ਮੈਂ ਗੱਡੀ ਚਾੜਾਂਗਾ, ਇੱਕ ਮਾਈਕਲ ਅਡਵਾਇਰ ਤੇ ਦੂਜਾ ਦੂਜਾ ਜਨਰਲ ਡਾਇਰ।
ਸੱਚ ਹੈ।
ਤੇ ਲੋ ਜੀ, ਹੁਣ ਗੋਰੀ ਸਰਕਾਰ ਨੇ ਉਹਨਾਂ ਨੂੰ ਜਹਾਜ਼ 'ਚ ਬਿਠਾ ਕੇ ਭੇਜ ਦਿੱਤਾ ਲੰਡਨ ਦੀ ਧਰਤੀ ਤੇ।
ਹਾਂ ਜੀ,
ਇਕਾਗਰਤਾ ਬਣਾਇਓ। ਹੁਣ ਸਰਦਾਰ ਊਧਮ ਸਿੰਘ ਉਹਨਾਂ ਦੇ ਪਿੱਛੇ ਜਾਣਾ ਚਾਹੁੰਦਾ, ਸਮੁੰਦਰੀ ਜਹਾਜ਼ 'ਚ ਬੈਠਾ, ਇਹ ਪਹੁੰਚ ਗਿਆ। ਅਫਰੀਕਾ ਦਾ ਦੇਸ਼ ਹੈ ਯੁਗਾਂਡਾ, ਉਹਦੀ ਰਾਜਧਾਨੀ ਹੈ ਕੀਨੀਆ ਦੇ ਨੇੜੇ ਨਰੂਬੀ ਸ਼ਹਿਰ ਹੈ।
ਸੱਚ ਹੈ,
ਨਰੂਬੀ ਸ਼ਹਿਰ ਦੇ ਵਿੱਚ ਉਹਨੇ ਨੌਕਰੀ ਵੀ ਕੀਤੀ। ਨੌਕਰੀ ਕਰਕੇ ਫਿਰ ਅਮਰੀਕਾ ਦੀ ਧਰਤੀ ਤੇ ਗਿਆ, ਫਿਰ ਯੂਰਪ ਹੁੰਦਾ ਹੋਇਆ ਭਾਰਤ ਦੀ ਧਰਤੀ ਤੇ ਆਇਆ ਤੇ ਫਿਰ ਅੰਮ੍ਰਿਤਸਰ ਦੇ ਵਿੱਚ ਇੱਕ ਦੁਕਾਨ ਦੇ ਬਾਹਰ ਬੋਰਡ ਲੱਗਾ ਹੋਇਆ, ਮਿਸਤਰੀ ਰਾਮ ਮੁਹੰਮਦ ਸਿੰਘ ਆਜ਼ਾਦ, ਜਿੱਥੇ ਅੱਗੇ ਲੱਕੜੀ ਦੇ ਖਿਡੌਣੇ ਬਣਦੇ ਸੀ ਤੇ ਪਿੱਛੇ ਬਣਦੀਆਂ ਸੀ ਬੰਦੂਕਾਂ। ਉੱਥੇ ਸੀ I D ਵਾਲਿਆਂ ਨੇ ਛਾਪਾ ਮਾਰ ਲਿਆ ਤੇ ਕਹਿੰਦੇ ਕੋਟ ਇੱਕ ਲਟਕ ਰਿਹਾ ਸੀ, ਉਹਦੀ ਜੇਬ ਦੇ ਵਿੱਚੋਂ ਇੱਕ ਰਿਵਾਲਵਰ ਮਿਲਿਆ ਤੇ ਕੁਝ ਗੋਲੀਆਂ ਮਿਲੀਆਂ। ਸਰਦਾਰ ਊਧਮ ਸਿੰਘ ਨੂੰ ਗ੍ਰਿਫਤਾਰ ਕਰ ਲਿਆ, ਮੁਕੱਦਮਾ ਚੱਲਿਆ, ਤਿੰਨ ਸਾਲ ਦੀ ਸਜ਼ਾ ਸੁਣਾਈ ਗਈ। ਤਿੰਨ ਸਾਲ ਜੇਲ੍ਹ ਕੱਟ ਕੇ ਜਦੋਂ ਬਾਹਰ ਆਇਆ ਨਾ, ਤੇ ਆਪਣੇ ਮਾਮਾ ਜੀਵਾ ਸਿੰਘ ਨੂੰ ਮਿਲਿਆ, ਉਹ ਤੋਂ ਮਾਇਆ ਲਈ ਰਾਮ ਮੁਹੰਮਦ ਸਿੰਘ ਆਜ਼ਾਦ ਦੇ ਨਾਂ ਦਾ ਪਾਸਪੋਰਟ ਬਣਾ ਲਿਆ, ਬਹਿ ਕੇ ਜਹਾਜ਼ 'ਚ ਪਹੁੰਚ ਗਿਆ ਲੰਡਨ ਦੀ ਧਰਤੀ ਤੇ।
ਸੱਚ ਹੈ।
ਲੰਡਨ ਉਹ ਗੁਰਦੁਆਰਾ ਸਾਹਿਬ ਅਸੀਂ ਵੇਖ ਕੇ ਆਏ ਹਾਂ, ਈਸਟ ਲੰਡਨ ਦਾ ਉਹ ਗੁਰਦੁਆਰਾ ਹੈ ਜਿੱਥੇ ਉਹਨੇ ਸਾਧੂਆਂ ਵਾਲਾ ਭੇਸ ਬਣਾ ਲਿਆ। ਉੱਥੇ ਬਾਬਾ ਦਰਸ਼ਨ ਸਿੰਘ ਜੀ ਚਿੱਟੀ ਨਗਰ ਵਾਲੇ ਹੈੱਡ ਗ੍ਰੰਥੀ ਸੀ, ਉਹਨਾਂ ਦੇ ਕੋਲ ਗਿਆ। ਕਹਿੰਦਾ ਮੈਂ ਕੁਝ ਦਿਨ ਇੱਥੇ ਰੁਕਣਾ ਚਾਹੁੰਦਾ। ਉਹ ਕਹਿੰਦਾ ਜੇ ਬਹੁਤੇ ਦਿਨ ਰੁਕਣਾ ਤੇ ਪ੍ਰਧਾਨ ਸ਼ਿਵ ਸਿੰਘ ਜੌਹਲ ਨੂੰ ਮਿਲਣਾ ਪਵੇਗਾ। ਪ੍ਰਧਾਨ ਸ਼ਿਵ ਸਿੰਘ ਜੌਹਲ ਨੂੰ ਮਿਲਿਆ, ਕਹਿਣ ਲੱਗਾ ਜੀ ਮੈਂ ਇੱਥੇ ਕੁਝ ਦਿਨ ਰੁਕਣਾ ਚਾਹੁੰਦਾ। ਉਹਨੇ ਜਦੋਂ ਤੁਰਿਆ ਜਾਂਦਾ ਵੇਖਿਆ ਸਰਦਾਰ ਊਧਮ ਸਿੰਘ, ਉਹਨੇ ਤੋਰ ਵੇਖ ਲਈ, ਇਹ ਸਾਧੂ ਨਹੀਂ, ਇਹ ਕੋਈ ਦੇਸ਼ ਭਗਤ ਲੱਗਦਾ।
ਹਾਂ,
ਉਹਨੇ ਨਿਗਰਾਨੀ ਰੱਖਣੀ ਸ਼ੁਰੂ ਕਰ ਦਿੱਤੀ। ਇੱਕ ਦਿਨ ਪ੍ਰਧਾਨ ਪਿੱਛੇ ਖੜਾ, ਸਰਦਾਰ ਊਧਮ ਸਿੰਘ ਪੜ੍ਹ ਰਿਹਾ, ਸਰਫਰੋਸ਼ੀ ਕੀ ਤਮੰਨਾ ਅਬ ਹਮਾਰੇ ਦਿਲ ਮੇਂ ਹੈ, ਦੇਖਣਾ ਹੈ ਜ਼ੋਰ ਕਿਤਨਾ।
ਬਾਜ਼ੂਏ ਕਾਤਿਲ ਮੇ ਹੈ।
ਪ੍ਰਧਾਨ ਕੋਲ ਆ ਗਿਆ, ਕਹਿੰਦਾ ਸੱਚੋ ਸੱਚ ਦੱਸ ਕੌਣ ਆ ਤੂੰ?
ਕੀ ਆਂਦਾ ਜੀ? ਕੌਣ ਆ?
ਇਹ ਤਰਾਨਾ ਇਹ ਸਾਧੂਆਂ ਵਾਲਾ ਨਹੀਂ, ਇਹ ਤਰਾਨਾ ਦੇਸ਼ ਭਗਤਾਂ ਦਾ ਹੈ। ਉਹਨੇ ਸੱਚੋ ਸੱਚ ਦੱਸ ਦਿੱਤਾ, ਕਹਿੰਦਾ ਜੀ ਇਹ ਗੱਲ ਸਾਡੇ ਦੋਨਾਂ ਦੇ ਵਿੱਚ ਰਹਿਣੀ ਚਾਹੀਦੀ। ਮੈਂ ਹਾਂ ਸਰਦਾਰ ਊਧਮ ਸਿੰਘ, ਸੁਨਾਮ ਦਾ ਰਹਿਣ ਵਾਲਾ। ਮੈਂ ਦੋ ਬੰਦੇ ਗੱਡੀ ਚਾੜਨੇ ਸੀ, ਇੱਕ ਜਨਰਲ ਡਾਇਰ ਤੇ ਦੂਜਾ ਕੁੱਤਾ ਮਾਈਕਲ ਅਡਵਾਇਰ। ਜਨਰਲ ਡਾਇਰ ਉੱਨੀ ਸੌ ਸਤਾਈ ਦੇ ਵਿੱਚ ਪਾਗਲ ਹੋ ਕੇ ਸ਼ਦਾਈ ਹੋ ਕੇ ਮਰ ਗਿਆ।
ਵਾਹਿਗੁਰੂ।
ਭੇਸ ਬਣਾ ਕੇ ਅੰਗਰੇਜ਼ਾਂ ਵਾਲਾ ਪਹੁੰਚ ਗਿਆ ਕੈਕਸਟਨ ਹਾਲ ਦੇ ਬਾਹਰ। ਉੱਥੇ ਇੱਕ ਗੋਰਾ ਅਫਸਰ ਖੜਾ।
ਹਾਂਜੀ।
ਉਹ ਪੁੱਛਦਾ, ਕਹਿੰਦਾ, "What is your name?"
Name.
ਇਹ ਕਹਿੰਦਾ, "My name is Frank Brazil." ਕਹਿੰਦਾ, "Show me your pass." ਉਹਨੇ ਆਪਣਾ ਪਾਸ ਅੱਗੇ ਕੀਤਾ। ਕਹਿੰਦਾ, "You may go now." ਕਹਿੰਦਾ, ਤੁਸੀਂ ਜਾ ਸਕਦੇ ਹੋ। ਜਦੋਂ ਸਰਦਾਰ ਊਧਮ ਸਿੰਘ ਅੰਦਰ ਦਾਖਲ ਹੋਇਆ ਨਾ, ਉਹਨੇ ਵੇਖਿਆ ਕਿ ਹੁਣ ਮੇਰੀ ਤਲਾਸ਼ੀ ਨਹੀਂ ਹੋਣੀ। ਉਹਨੇ ਆਪਣਾ ਰਿਵਾਲਵਰ ਡਾਇਰੀ ਦੇ ਵਿੱਚੋਂ ਕੱਢ ਕੇ ਆਪਣੀ ਜੇਬ ਦੇ ਵਿੱਚ ਪਾ ਲਿਆ। ਪਿੱਛੇ ਕੁਰਸੀਆਂ ਲੱਗੀਆਂ ਹੋਈਆਂ, ਕੁਝ ਨੌਜਵਾਨ ਉਹਨਾਂ ਕੁਰਸੀਆਂ ਤੇ ਬੈਠੇ। ਇਹ ਜਾ ਕੇ ਕੁਰਸੀ ਤੇ ਬਹਿ ਗਿਆ। ਮਾਈਕ ਦੇ ਉੱਤੇ ਬੋਲਣ ਦੀ ਵਾਰੀ ਆਈ ਲਾਰਡ ਲਵਿੰਗਟਨ ਦੀ। ਲਵਿੰਗਟਨ ਬੋਲਿਆ, ਲਾਰਡ ਚਾਰਟਲੈਂਡ ਬੋਲਿਆ, ਸਰ ਪਰਸੀ ਸਾਇਕ ਬੋਲਿਆ ਤੇ ਮਾਈਕ ਤੇ ਬੋਲਣ ਦੀ ਵਾਰੀ ਆ ਗਈ ਮਾਈਕਲ ਓਡਵਾਇਰ ਦੀ।
ਹਾਂਜੀ।
ਜਦੋਂ ਅਡਵਾਇਰ ਬੋਲਣ ਲੱਗਾ ਨਾ, ਸਰਦਾਰ ਊਧਮ ਸਿੰਘ ਨੇ ਆਪਣਾ ਰਿਵਾਲਵਰ ਕੱਢ ਲਿਆ। ਪਰ ਦੂਜਾ ਖਿਆਲ ਆਇਆ, ਕਹਿੰਦਾ, ਸੱਜਣਾ, ਇੱਕੀ ਸਾਲ ਦੀ ਤਪੱਸਿਆ ਕੀਤੀ ਆ, ਇੱਕੀ ਸਾਲ, ਉੱਨੀ ਸੌ ਉੱਨੀ ਦਾ ਸਾਕਾ ਤੇ ਅੱਜ ਉੱਨੀ ਸੌ ਚਾਲੀ, ਜੇ ਇੱਕੀ ਸਾਲ ਕੱਢੇ ਨੇ ਤੇ ਦੋ ਕੁ ਮਿੰਟ ਦਾ ਭਾਸ਼ਣ ਵੀ ਸੁਣਾ, ਇਹ ਗੋਰਾ ਬੋਲਦਾ ਕੀ ਆ?
ਹਾਂ। ਹਾਂ।
ਤੇ ਲਓ ਜੀ, ਮਾਈਕ ਤੇ ਬੋਲਣ ਦੀ ਵਾਰੀ ਆ ਗਈ ਉਸ ਵੇਲੇ ਮਾਈਕਲ ਅਡਵਾਇਰ ਦੀ। ਉਹ ਬੋਲਿਆ, ਕਹਿੰਦਾ, "Indian dogs also ask for a freedom." ਕਹਿੰਦਾ, ਭਾਰਤੀ ਕੁੱਤੇ ਮੈਥੋਂ ਆਜ਼ਾਦੀ ਮੰਗਦੇ ਸੀ, ਮੈਂ ਜਲਿਆਂ ਵਾਲੇ ਬਾਗ ਚ ਘੇਰ ਘੇਰ ਕੇ ਮਾਰੇ, ਮੈਂ ਗੋਲੀਆਂ ਦੇ ਨਾਲ ਭੁੰਨੇ। ਜੇ ਇੱਥੋਂ ਦੀ ਸਰਕਾਰ ਮੈਨੂੰ ਅਫਗਾਨਿਸਤਾਨ ਭੇਜੇ, ਮੈਂ ਅਫਗਾਨਿਸਤਾਨ ਦਾ ਪਿੰਡ ਪਿੰਡ, ਸ਼ਹਿਰ ਸ਼ਹਿਰ, ਚੱਪਾ ਚੱਪਾ ਜਲਿਆਂ ਵਾਲਾ ਬਾਗ ਬਣਾ ਜਦੋਂ ਉਹਨੇ ਇਹ ਗੱਲ ਕਹੀ ਨਾ, ਲੋਕਾਂ ਨੇ ਤਾੜੀਆਂ ਮਾਰੀਆਂ, ਤਾੜੀਆਂ।
ਬਾਗ ਬਣਾ ਦਿਆਂ। ਕੀ ਹੋਇਆ? ਵਾਹਿਗੁਰੂ।
ਤਾੜੀਆਂ ਦੀ ਗੁੰਜਾੜ ਦੇ ਵਿੱਚ ਯੋਧਾ ਆਪਣੀ ਥਾਂ ਤੋਂ ਉੱਠਿਆ ਤੇ ਜਾ ਕੇ ਗੋਰੇ ਦੇ ਸਾਹਮਣੇ ਖੜਾ ਹੋ ਗਿਆ।
ਹਾਂਜੀ।
ਤੇ ਗੋਰਾ ਪੁੱਛਦਾ ਹੈ, ਕਹਿੰਦਾ, "Young man, what is your question? What your query?" ਕਹਿੰਦਾ, ਤੇਰਾ ਸਵਾਲ ਕੀ ਆ? ਤੇ ਉਹ ਕਹਿੰਦਾ, "Sir, please repeat what have you said." ਕਹਿੰਦਾ, ਜਿਹੜੀ ਤੁਸੀਂ ਗੱਲ ਕਹੀ ਆ, ਇਹ ਦੁਬਾਰਾ ਕਹਿ ਸਕਦੇ ਹੋ? ਗੋਰਾ ਹੋ ਗਿਆ ਖੁਸ਼, ਗੋਰਾ ਹੋ ਗਿਆ ਚੌੜਾ। ਉਹਨੂੰ ਲੱਗਾ ਵੀ ਕਿਤੇ ਇਹਨੂੰ ਮੇਰਾ ਭਾਸ਼ਣ ਬਹੁਤ ਚੰਗਾ ਲੱਗਾ। ਉਹ ਬੜਾ ਖੁਸ਼ ਹੋ ਕੇ ਜਦੋਂ ਦੁਬਾਰਾ ਬੋਲਣ ਲੱਗਾ ਨਾ, ਕਹਿੰਦਾ, "Indian dogs also ask for a freedom." ਭਾਰਤੀ ਕੁੱਤੇ ਮੈਥੋਂ ਆਜ਼ਾਦੀ ਮੰਗਦੇ ਸੀ, ਮੈਂ ਜਲਿਆਂ ਵਾਲੇ ਬਾਗ ਚ ਘੇਰ ਘੇਰ ਕੇ ਮਾਰੇ। ਜੇ ਇੱਥੋਂ ਦੀ ਸਰਕਾਰ ਮੈਨੂੰ ਅਫਗਾਨਿਸਤਾਨ ਭੇਜੇ, ਅਫਗਾਨਿਸਤਾਨ ਦਾ ਪਿੰਡ ਪਿੰਡ, ਸ਼ਹਿਰ ਸ਼ਹਿਰ, ਚੱਪਾ ਚੱਪਾ ਮੈਂ ਜਲਿਆਂ ਵਾਲਾ ਬਾਗ ਬਣਾ ਜਦੋਂ ਉਹਨੇ ਇਹ ਗੱਲ ਕਹੀ, ਸਰਦਾਰ ਊਧਮ ਸਿੰਘ ਦੇ ਖੂਨ ਨੇ ਮਾਰਿਆ ਉਬਾਲਾ।
ਮੈਂ ਬਾਗ ਬਣਾ ਦਿਆਂ। ਹਾਂਜੀ।
ਕਹਿੰਦਾ, "Don't speak, you bastard, shut up your mouth."
Mouth.
ਕਹਿੰਦਾ, ਤੂੰ ਨਿਹੱਥਿਆਂ ਦੇ ਉੱਤੇ ਗੋਲੀਆਂ ਚਲਾਈਆਂ।
ਸੱਚ ਹੈ।
ਨਿਹੱਥਿਆਂ ਦੇ ਉਹ ਬੱਗੇ ਖੂਨ ਦਾ ਹੁਣ ਨਜ਼ਾਰਾ ਵੇਖ।
ਹਾਂ,
ਉਹਨੇ ਪੜੀਆਂ ਵੀਰ ਰਸ ਦੀਆਂ ਬਾਣੀਆਂ, ਕਾੜਦੰ ਕਾਤੀ ਕਟਾਰੀ ਕੜਕੰ ਤਕੜਦੰ ਤੀਰੰ ਚਾੜਦੰ ਨਾੜਦੰ ਵਾੜਦੰ ਬਾਜੇ ਗਗਨ ਗਾਜੀ।
ਤੁਪਕ ਤੜਾਕੰ ਬਾਗਦੰ ਬਾਜੇ ਮਹਾ ਗੱਜ ਗਾਜੇ,
ਉਹਨੇ ਪੜਿਆ ਗਗਨ ਦਮਾਮਾ ਬਾਜੋ ਪਰ ਨਿਸ਼ਾਨੇ ਕਹੋ ਖੇਜੋ ਮੰਡੋ ਸੂਰਮਾ ਸੂਰਾ ਸੋ ਪਹਿਚਾਨੀਏ ਪੁਰਜਾ ਪੁਰਜਾ ਕੱਟ ਮਰੇ ਟੱਕ ਕੇ ਪਾਪੀ ਨੂੰ ਮਾਰ ਦੇ ਥੱਲੇ।
ਅਬ ਜੂਝਨ ਕੋ ਦਾਓ ਜੋ ਲੜਾ ਦੀਨ ਕਾ ਹੇਤ, ਕਬਹੂ ਨਾ ਛਾੜੈ ਖੇਤ। ਸਾਚਾ
ਊਧਮ ਸਿੰਘ ਨੇ ਆਪਣਾ ਕੱਟ ਕੇ ਰਿਵਾਲਵਰ ਛੱਟ ਕੇ ਜੈਕਾਰੇ ਮਾਰ ਕੇ ਲਲਕਾਰੇ, ਕਾੜ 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 ਕੜ ਕਰਦੀਆਂ ਗੋਲੀਆਂ ਹੈ ਇਉਂ ਮਾਰੀਆਂ ਜੀ।
ਬੋਲੀ ਮਾਰੀ ਜਦੋਂ ਡਵੈਰ ਨੇ ਹੋ, ਕੋਈ ਦਿਨ ਖੇਡਦਾ ਮੌਜਾਂ ਮਾਰ ਲੈ ਤੈਂ ਭੱਜ ਜਾਵਣਾ ਹੋ ਕੰਗਣਾ ਕੱਚ ਦਿਆ। ਬੋਲੀ ਮਾਰੀ ਜਦੋਂ ਅਡਵੈਰ ਨੇ, ਬੋਲੀ ਮਾਰੀ ਜਦੋਂ ਅਡਵੈਰ ਨੇ, ਉਹ ਫਿਰ ਉੱਠਿਆ ਸ਼ੇਰ ਭਬਕਾ ਕੇ, ਇੱਕੀ ਸਾਲ ਦਾ ਸੀ ਜਿਹੜਾ ਪਿੱਛੇ ਲੱਗਿਆ, ਇੱਕੀ ਸਾਲ ਦਾ ਸੀ ਜਿਹੜਾ ਪਿੱਛੇ ਲੱਗਿਆ, ਬਦਲਾ ਲੈਣ ਦਾ ਬੀੜਾ ਉਠਾ ਕੇ, ਦੇਸ਼ ਮਾਲਵੇ ਦਾ ਊਧਮ ਸਿੰਘ ਸੂਰਮਾ, ਦੇਸ਼ ਮਾਲਵੇ ਦਾ ਊਧਮ ਸਿੰਘ ਸੂਰਮਾ, ਉਹ ਪੈ ਗਿਆ ਬਿਜਲੀ ਦੇ ਵਾਂਗ ਕੜਕਾ ਕੇ, ਕਹਿੰਦਾ ਠਹਿਰ ਜਾ ਪੰਜਾਬ ਦੇ ਵੈਰੀਆ।
ਕਹਿੰਦਾ ਠਹਿਰ ਜਾ ਪੰਜਾਬ ਦੇ ਵੈਰੀਆ, ਸੁੱਕਾ ਜਾਈ ਨਾ ਤੂੰ ਗੋਲੀਆਂ ਚਲਾ ਕੇ, ਕਾੜ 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 ਛਾਤੀ ਵਿੱਚ ਮਾਰੀਆਂ, ਕਾੜ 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 ਛਾਤੀ ਵਿੱਚ ਮਾਰੀਆਂ, ਤਿੰਨ ਛੜੀਆਂ
ਟਰੈਗਲ ਦਬਾ ਕੇ,
ਬਦਲਾ ਗੋਲੀ ਦਾ ਗੋਲੀ ਦੇ ਨਾਲ ਲੈ ਲਿਆ ਹੋ ਮੇਰੀ ਦਾਦ, ਬਦਲਾ ਗੋਲੀ ਦਾ ਗੋਲੀ ਦੇ ਨਾਲ ਲੈ ਲਿਆ, ਐਸਾ ਸੁੱਟਿਆ ਦਰਦ ਪਟਕਾ ਕੇ। ਮੁੱਖੋਂ ਆਖਦਾ ਸੁਰਖਰੂ ਮੈਂ ਹੋ ਗਿਆ, ਮੁੱਖੋਂ ਆਖਦਾ ਸੁਰਖਰੂ ਮੈਂ ਹੋ ਸ਼ੌਂਕੀ ਸੂਰਮਾ ਹਾਰ ਸਿਰੋਂ
ਹੋ ਗਿਆ, ਲਾ ਕੇ।
ਯਾਦ ਰੱਬਾ ਰਹਿੰਦੀਆਂ ਮਰਦਾ ਤੇਰੀਆਂ, ਜੱਗ ਵਿੱਚ ਰਹਿੰਦੀਆਂ ਊਧਮ ਸਿਆਂ ਹਾਂ ਜੀ ਹਾਂ ਪਰ ਤੁਰੀਆਂ ਜਾ ਹਾਂ।
ਤੇਰੀਆਂ,
ਹੱਕ ਸੱਚ ਲਈ ਲੜਨ ਵਾਲੇ ਲਿਖ ਲੈਂਦੇ ਆਪ ਤਕਦੀਰਾਂ, ਉਹ ਮੌਤੋਂ ਡਰਦੇ ਨਹੀਂ ਜਿਹੜੇ ਜਿਉਂਦੇ ਰੱਖਣ ਜ਼ਮੀਰਾਂ।
ਜਿਹੜੇ
ਸਾਹਮਣੇ ਦੇਖ ਕੇ ਮੌਤ ਖੜੀ ਯੋਧੇ ਕਦੇ ਨਾ ਮੁੱਖ ਘੁਮਾਉਂਦੇ ਹੁੰਦੇ। ਅਸਲੀ ਮਰਦ ਜਿਹੜੇ
ਉਹ ਤਾਂ ਕਰਕੇ ਬਚਨ ਪਗਾਉਂਦੇ,
ਉਹ ਤਾਂ ਕਹਿ ਕੇ ਬਚਨ ਪਗਾਉਂਦੇ। ਜਬੈ ਬਣ ਲੱਗਿਓ ਤਬੈ ਰੋਸ ਜਾਗਿਓ। ਖਾਲਸਾ ਜੀ, ਜ਼ਾਲਮ ਨੂੰ ਚਾੜ ਕੇ ਗੱਡੀ ਜਲਿਆਂ ਵਾਲੇ ਬਾਗ ਦੇ ਸਾਕੇ ਦਾ ਬਦਲਾ ਲਿਆ ਸਰਦਾਰ ਊਧਮ ਸਿੰਘ ਨੇ, ਤੇ ਨਾਲੇ ਦੱਸਿਆ ਅਸੀਂ ਭਾਜੀਆਂ ਮੋੜਨੀਆਂ ਜਾਣਦੇ ਆਂ, ਸਾਨੂੰ ਧਰਮ ਤੋਂ ਜਾਨਾਂ ਪਿਆਰੀਆਂ ਨਹੀਂ, ਸਿਰ ਦੇ ਕੇ ਅਸਾਂ ਨੇ ਖੁਦ ਲਈਆਂ।
ਵਾਹ ਬਈ ਵਾਹ। ਮੁੱਲ ਵਿਕਦੀਆਂ ਕਿਤੇ ਸਰਦਾਰੀਆਂ ਨਹੀਂ,
ਅਸੀਂ ਹੱਕ ਤੇ ਸਦਾ ਵਾਰ ਝੱਲੇ, ਸਾਡੀ ਪਿੱਠ 'ਚ ਛੁਰੀਆਂ ਕਿਸੇ ਮਾਰੀਆਂ।
ਸਾਡੀ ਸੱਚ ਹੈ।
ਓਏ ਬੱਬਰ ਸ਼ੇਰ ਦੇ ਪੁੱਤ ਹਾਂ ਸ਼ੇਰ ਲੋਕੋ, ਕੁੱਤਿਆਂ ਬਿੱਲਿਆਂ ਨਾਲ ਸਾਡੀਆਂ ਯਾਰੀਆਂ ਨੇ। ਕਹਿੰਦੇ ਲੰਡਨ ਜਾ ਅਡਵੈਰ ਢਾਹ ਲਿਆ ਵਿੱਚ ਕੈਕਸ਼ਨ ਹਾਲ ਦੇ, ਅਠਾਈ ਗੋਲੀਆਂ ਮਾਰ ਮੁਕਾਈ
ਵੜ ਕੇ ਉਹ ਰਾਣੀ ਲਾਲ ਕਿਲੇ ਦੀ ਤੜਕੇ।
ਓਏ ਅਸੀਂ ਪੂਨੇ ਜਾ ਕੇ ਠੋਕਿਆ ਬੈਠੇ ਆ।
ਸੱਚ ਹੈ।
ਸੀ ਆਰ ਪੀ ਭੱਜੀ ਕਿੱਥੋਂ ਜੇਲਾਂ ਡੱਕਣ ਹਵਾਰੇ, ਸੋਚ ਕੈਦ ਨਹੀਂ ਕੱਢ ਦੰਦੇ ਨੇ ਸੇਕ ਕੰਨਾਂ ਚੋਂ ਜਦੋਂ ਥੱਪੜ ਖੜ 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 ਸੁੱਕਾ ਨਹੀਂ ਅਸੀਂ ਕੋਈ ਵੀ ਛੱਡਿਆ ਜਿਹੜਾ ਆਇਆ ਸਾਡੇ ਤੇ ਚੜ।
ਸੜਕੇ ਸੜਕੇ, ਕੈਦ ਨਹੀਂ ਹੁੰਦੀ ਫੜ ਕੇ। ਖੜਕੇ। ਸੱਚ ਹੈ।
ਖਾਲਸਾ ਜੀ, ਸਰਦਾਰ ਊਧਮ ਸਿੰਘ ਨੇ ਇਕੱਤੀ ਜੁਲਾਈ ਉੱਨੀ ਸੌ ਚਾਲੀ ਨੂੰ ਫਿਰ ਫਾਂਸੀ ਦਾ ਰੱਸਾ ਝੁੱਟਿਆ।
ਵਾਹਿਗੁਰੂ।
ਉਹਨਾਂ ਸ਼ਹਾਦਤਾਂ ਨੂੰ ਕੋਟਾਨ ਕੋਟਾਨ ਪ੍ਰਣਾਮ ਕਰਦੇ ਆ। ਸਮੁੱਚੀ ਮੈਨੇਜਮੈਂਟ ਦਾ, ਪ੍ਰਬੰਧਕ ਜਨਾਂ ਦਾ ਧੰਨਵਾਦ, ਸਾਊਂਡ ਵਾਲੇ ਵੀਰਾਂ ਦਾ, ਮੱਖਣੀ ਸਾਊਂਡ, ਉਹਨਾਂ ਦਾ ਧੰਨਵਾਦ, ਵੀਡੀਓ ਵਾਲੇ ਵੀਰਾਂ ਦਾ, ਲਾਈਵ ਟੈਲੀਕਾਸਟ ਹੋ ਰਿਹਾ, ਸਾਰੇ ਹੀ ਭਰਾਵਾਂ ਦਾ ਧੰਨਵਾਦ, ਗੁਰੂ ਕੇ ਵਜ਼ੀਰਾਂ ਦਾ ਧੰਨਵਾਦ, ਕੋਟਾਨ ਕੋਟਾਨ ਸ਼ੁਕਰ ਧੰਨਵਾਦ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ।
ਵਾਹਿਗੁਰੂ।
ਇਸੇ ਤਰ੍ਹਾਂ ਸਟੇਜ ਸਕੱਤਰ ਦੀ ਜਿਹੜੇ ਭਰਾ ਸੇਵਾ ਨਿਭਾ ਰਹੇ ਨੇ, ਇਹਨਾਂ ਵੀਰਾਂ ਦਾ ਧੰਨਵਾਦ। ਆਓ ਆਪ ਸਮੁੱਚੀਆਂ ਸੰਗਤਾਂ ਦੀ ਚੜ੍ਹਦੀ ਕਲਾ ਲਈ ਇੱਕ ਜੈਕਾਰਾ ਗਜਾਉਣ ਲੱਗੇ ਆ ਤੇ ਤੁਸੀਂ ਸਾਰਿਆਂ ਨੇ ਨਾਲ ਸਾਥ ਦੇਣਾ।
ਗੱਜ ਕੇ ਜੈਕਾਰਾ ਗਜਾਵੇ, ਨਿਹਾਲ ਹੋ ਜਾਵੇ, ਫਤਿਹ ਪਾਵੇ।
ਸਤਿ ਸ੍ਰੀ ਅਕਾਲ।
ਗੁਰਮਰਿਆ ਕਾਲ ਚਿੱਟਿਆਂ ਬਾਜਾਂ ਫੌਜਾਂ ਵਾਲਿਆ
ਸੱਚਿਓ ਸਤਿਗੁਰੂ ਬਿਰਦ ਬਾਣੇ ਦੀ ਲਾਜ।
ਰੱਖ ਲਿਓ ਚਿੱਟੋ ਗੁੱਤੋ ਸ਼ਹੀਦੋ ਸਿੰਘੋ,
ਸਰਬੱਤ ਗੁਰੂ ਖਾਲਸਾ ਸਿੰਘ ਸਾਹਿਬ ਜੀ ਕੋ ਸਤਿ ਸ੍ਰੀ ਅਕਾਲ।
ਬਾਕੀਆਂ ਫੌਜਾਂ ਦਿਓ ਮਾਲਕੋ,
ਫੌਜਾਂ ਰੱਖਿਓ ਤਿਆਰ ਬਰ ਤਿਆਰ।
ਤੇਰਾ ਖਾਲਸਾ ਜਪੇ ਅਕਾਲ ਅਕਾਲ
ਅਕਾਲ।
ਦੇਗ ਤੇਗ ਪੰਥ ਖਾਲਸੇ ਕੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਹਰ ਮੈਦਾਨ।